ਫੈਸ਼ਨਾਂ ਦੇ ਸੂਟ ਨਿੱਤ ਪਾਉਂਦੀ ਸੀ ਨੀ, ਖਾਤਾ ਯਾਰਾਂ ਦਾ ਸੀ ਚੱਲਦਾ। ਤੇਰੇ ਉੱਤੇ ਵਿਸ਼ਵਾਸ ਕੀਤਾ ਸੋਹਣੀਏ ਨੀ, ਪਤਾ ਨਹੀਂ ਸੀ ਆਹ ਗੱਲ ਦਾ। ਤੇਰੇ ਉੱਤੇ ਵਿਸ਼ਵਾਸ ਕੀਤਾ ਸੋਹਣੀਏ ਨੀ, ਪਤਾ ਨਹੀਂ ਸੀ ਆਹ ਗੱਲ ਦਾ। ATM card ਸਾਡਾ ਤੇਰੇ ਕੋਲੇ, ਤੂੰ ਪੈਸਾ ਲੈ ਕੇ ਪਾਸੇ ਹੋ ਗਈ। ਨੀ ਖਾ ਕੇ ਯਾਰ ਨੂੰ ਸੀ ਘਰੋਂ ਨੰਗ ਕਰਤਾ, ਤੂੰ ਆਪ dhokebaaz ho gyi। ਨੀ ਖਾ ਕੇ ਯਾਰ ਨੂੰ ਸੀ ਤੂੰ ਨੰਗ ਕਰਤਾ ਨੀ, ਆਪ dhokebaaz ਹੋ ਗਈ। ਚੰਗੇ ਹੋਟਲ ਸਟਾਰਾਂ ਵਿੱਚ ਗਏ ਸੀ ਜਦੋਂ ਸੀ ਸੈਰ ਟੂਰ ਕੱਢਿਆ। ਨਾ ਤੈਨੂੰ ਦਿੱਤੀਆਂ ਕਰਾ ਕੇ ਛੱਲੇ ਮੁੰਦੀਆਂ ਤੇ ਸਾਡੇ ਪੱਲੇ ਕੀ ਛੱਡਿਆ। ਇਸੇ ਗਮ ਵਿੱਚ ਪੀਣ ਦਾਰੂ ਲੱਗਿਆ ਨੀ, ਜਿੰਦ ਬਰਬਾਦ ਹੋ ਗਈ। ਖਾ ਕੇ ਯਾਰ ਨੂੰ ਸੀ ਘਰੋਂ ਨੰਗ ਕਰਤਾ ਨੀ, ਆਪ dhokebaaz ਹੋ ਗਈ। ਹਾਏ ਖਾ ਕੇ ਯਾਰ ਨੂੰ ਸੀ ਘਰੋਂ ਨੰਗ ਕਰਤਾ ਨੀ, ਆਪ dhokebaaz ਹੋ ਗਈ। ਜਿਹੜੀ ਮੰਗ ਸੀ ਤੂੰ ਸਾਡੇ ਅੱਗੇ ਰੱਖਦੀ, ਲਿਆ ਕੇ ਤੇਰੀ ਪੂਰੀ ਕਰ ਦੇ। ਪਤਾ ਹੁੰਦਾ ਤੂੰ ਸਾਡੇ ਨਾਲ ਇੰਜ ਕਰੇਂਗੀ, ਨਾ ਭੁੱਲ ਕੇ ਪਿਆਰ ਕਰਦੇ। ਬਣੀ ਸਹੁਰਿਆਂ ਦੀ ਤੂੰ ਦਗੇਬਾਜ਼ਣ ਨੀ, ਗੱਲ ਵੱਸੋਂ ਬਾਹਰ ਹੋ ਗਈ। ਖਾ ਕੇ ਯਾਰ ਨੂੰ ਸੀ ਘਰੋਂ ਨੰਗ ਕਰਤਾ ਨੀ, ਆਪ dhokebaaz ਹੋ ਗਈ।